ਹੈ ਜਿੱਥੇ ਭਗਤੀ ਕਰਨੀ ਚਾਹੀਦੀ ਹੈ।
ਹਾਲੇਲੂਇਆ। ਇਸ ਜਗ੍ਹਾ ਤੇ ਇੱਕ ਹੋਰ ਬੜੀ ਵੱਡੀ ਗੱਲ ਆ ਗਈ ਆ ਜਿਹੜੀ ਆਪਾਂ ਸਿੱਖਾਂਗੇ ਅੱਜ, ਤੇ ਇਹਦੇ ਬਾਰੇ ਵੀ ਦੁਬਾਰਾ ਪੜ੍ਹੀਏ ਇਸ ਆਇਤ ਨੂੰ ਦੁਬਾਰਾ।
ਸਾਡੇ ਪਿਓ ਦਾਦਿਆਂ ਨੇ ਇਸ ਪਰਬਤ ਉੱਤੇ ਭਗਤੀ ਕੀਤੀ ਅਤੇ ਤੁਸੀਂ ਲੋਕ ਆਖਦੇ ਹੋ ਜੋ ਉਹ ਸਥਾਨ ਯਰੂਸ਼ਲਮ ਵਿੱਚ ਹੈ ਜਿੱਥੇ ਭਗਤੀ ਕਰਨੀ ਚਾਹੀਦੀ ਹੈ।
ਬਸ ਇਸ ਜਗ੍ਹਾ ਦੇ ਉੱਪਰ ਦੋ ਗੱਲਾਂ ਆਈਆਂ। ਇਸ ਔਰਤ ਨੇ ਪਤਾ ਪਹਿਲੀ ਗੱਲ ਕੀ ਕਿਹਾ? ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਲੋਕਾਂ ਨੇ ਇਸ ਪਰਬਤ ਦੇ ਉੱਤੇ ਭਗਤੀ ਕੀਤੀ ਹੈ। ਕਿੱਥੇ ਭਗਤੀ ਕੀਤੀ ਹੈ?
ਪਰਬਤ।
ਪਰਬਤ ਕਿਹਨੂੰ ਕਹਿੰਦੇ ਭਲਾ ਪੰਜਾਬੀ ਭਾਸ਼ਾ 'ਚ? ਪਹਾੜ ਨਾ, ਕੀ ਪਹਾੜਾਂ ਤੇ ਭਗਤੀ ਕਰੀ ਜਾਂਦੀ। ਇਸ ਔਰਤ ਨੇ ਵੀ ਕਿਹਾ ਵੀ ਸਾਡੇ ਬਜ਼ੁਰਗਾਂ ਨੇ, ਸਾਡੇ ਲੋਕਾਂ ਨੇ, ਸਾਮਰੀਆਂ ਨੇ ਜਿਹੜੀਆਂ ਪਰਬਤਾਂ ਦੇ ਉੱਪਰ ਭਗਤੀ ਕੀਤੀ ਆ, ਪਹਾੜਾਂ ਦੇ ਵਿੱਚ ਜਾ ਕੇ ਭਗਤੀ ਕੀਤੀ ਆ, ਪਹਾੜਾਂ ਦੇ ਉੱਤੇ ਜਾ ਕੇ ਭਗਤੀ ਕੀਤੀ ਆ। ਤੇ ਤੁਸੀਂ ਕਹਿੰਦੇ ਯਹੂਦੀ, ਤੁਸੀਂ ਮਤਲਬ ਯਹੂਦੀ, ਪ੍ਰਭੂ ਯਿਸੂ ਯਹੂਦੀ ਸੀ ਨਾ, ਤੇ ਲਿਖਿਆ ਵੀ ਤੁਸੀਂ ਕਹਿੰਦੇ ਆ ਕਿ ਸਾਨੂੰ ਜਿਹੜੀ ਭਗਤੀ ਕਰਨੀ ਚਾਹੀਦੀ ਆ ਉਹ ਯਰੂਸ਼ਲਮ ਦੇ ਵਿੱਚ ਕਰਨੀ ਚਾਹੀਦੀ ਆ। ਸਾਡੇ ਲਈ ਵੀ ਇੱਕ ਸਵਾਲ ਆ ਕਿ ਸਾਨੂੰ ਵਾਕਿਆ ਹੀ ਜਾ ਕੇ ਇਸਰਾਇਲ ਵਿੱਚ ਭਗਤੀ ਕਰਨੀ ਚਾਹੀਦੀ, ਕਿ ਅਸੀਂ ਜਾ ਕੇ ਹੁਣ ਇਸਰਾਇਲ ਵਿੱਚ ਭਗਤੀ ਕਰੀਏ ਇਸ ਔਰਤ ਦੇ ਕਹਿਣ ਅਨੁਸਾਰ? ਪਰ ਅਸੀਂ ਇਸ ਔਰਤ ਦੀ ਥੋੜ੍ਹੀ ਮੰਨਣੀ ਹੈ। ਅਸੀਂ ਕਿਹਦੀ ਮੰਨਣੀ? ਕਿਉਂਕਿ ਜੀ ਅਸੀਂ ਕਿਹਦੀ ਮੰਨਣੀ? ਅਸੀਂ ਔਰਤ ਦੀ ਥੋੜ੍ਹੀ ਮੰਨਣੀ, ਅਸੀਂ ਸਾਮਰੀ ਔਰਤ ਦੀ ਨਹੀਂ ਮੰਨਣੀ, ਅਸੀਂ ਕਿਹਦੀ ਮੰਨਣੀ ਹੈ? ਅਸੀਂ ਪ੍ਰਭੂ ਯਿਸੂ ਮਸੀਹ ਦੀ ਮੰਨਣੀ ਹੈ। ਔਰਤ ਕਹਿੰਦੀ ਵੀ ਸਾਡੇ ਬਜ਼ੁਰਗ, ਸਾਡੇ ਲੋਕ, ਸਾਮਰੀ ਲੋਕ ਪਰਬਤਾਂ ਤੇ ਭਗਤੀ ਕਰਦੇ ਆ, ਤੇ ਯਹੂਦੀ ਕਹਿੰਦੇ ਆ ਵੀ ਤੁਸੀਂ ਪਰਬਤਾਂ ਤੇ ਭਗਤੀ ਨਹੀਂ ਕਰਨੀ, ਤੁਸੀਂ ਜਾ ਕੇ ਯਰੂਸ਼ਲਮ ਵਿੱਚ ਭਗਤੀ ਕਰਨੀ। ਬਹੁਤ ਸਾਰੇ ਲੋਕ ਇਸਰਾਇਲ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਜਿਹੜੀ ਦੀਵਾਰ ਆ ਉਸ ਦੀਵਾਰ ਨੂੰ ਛੂੰਹਦੇ ਆ, ਮੱਥਾ ਟੇਕਦੇ ਆ, ਦੁਆ ਪ੍ਰਾਰਥਨਾ ਉੱਥੇ ਕਰਦੇ ਆ। ਤੇ ਮੈਂ ਕਹਿਣ ਡਿਆ ਦਾ ਇਸ ਗੱਲ ਨੂੰ, ਹੈ ਨਾ, ਐਸਾ ਕਰਨਾ ਸਾਨੂੰ ਕੋਈ ਜ਼ਰੂਰੀ ਵੀ ਨਹੀਂ। ਯਰੂਸ਼ਲਮ ਵਿੱਚ ਜਾ ਕੇ ਕੋਈ ਸਾਨੂੰ ਭਗਤੀ ਕਰਨਾ ਵੀ ਜ਼ਰੂਰੀ ਨਹੀਂ। ਪੜ੍ਹਾਂਗੇ, ਇਹ ਜਿਹੜੀ ਮੇਰੀ ਗੱਲ ਹੈ ਨਾ, ਇਹ ਤੋਂ ਇਸ ਗੱਲ ਦਾ ਭੇਤ ਖੁੱਲੇਗਾ ਅੱਗੇ, ਅਸੀਂ ਪੜ੍ਹ ਕੇ ਵੇਖਾਂਗੇ। ਹਾਂਜੀ।
ਯਿਸੂ ਨੇ ਉਹਨੂੰ ਆਖਿਆ, ਹੇ ਬੀਬੀ, ਤੂੰ ਮੇਰੀ ਪ੍ਰਤੀਤ ਕਰ ਕਿ ਉਹ ਸਮਾਂ ਆਉਂਦਾ ਹੈ ਜਦ ਤੁਸੀਂ ਨਾ ਤਾਂ ਇਸ ਪਰਬਤ ਉੱਤੇ ਅਤੇ ਨਾ ਯਰੂਸ਼ਲਮ ਵਿੱਚ
ਬਸ ਜੀ, ਹਾਂਜੀ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਹੇ ਔਰਤ, ਹੇ ਬੀਬੀ, ਤੂੰ ਮੇਰੀਆਂ ਗੱਲਾਂ ਤੇ ਪ੍ਰਤੀਤ ਕਰ, ਆਪਣੇ ਬਜ਼ੁਰਗਾਂ ਦੀਆਂ ਗੱਲਾਂ ਤੇ ਬਹੁਤੀ ਪ੍ਰਤੀਤ ਨਾ ਕਰ, ਜਿਹੜੇ ਕਹਿੰਦੇ ਕਿ ਪਰਬਤ ਤੇ ਭਗਤੀ ਕਰੋ ਜਾਂ ਜਿਹੜੇ ਕਹਿੰਦੇ ਯਰੂਸ਼ਲਮ 'ਚ ਭਗਤੀ ਕਰੋ, ਤੂੰ ਉਹਦੀਆਂ ਗੱਲਾਂ ਤੇ ਪ੍ਰਤੀਤ ਨਹੀਂ ਕਰਨੀ, ਪਰ ਤੂੰ ਕਿਹਦੀਆਂ ਗੱਲਾਂ ਤੇ ਪ੍ਰਤੀਤ ਕਰਨੀ ਆ? ਤੂੰ ਮੇਰੀਆਂ ਗੱਲਾਂ ਤੇ। ਪ੍ਰਭੂ ਯਿਸੂ ਮਸੀਹ ਕਹ ਰਿਹਾ, ਹੇ ਬੀਬੀ, ਤੂੰ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰ, ਜੋ ਮੈਂ ਤੈਨੂੰ ਕਹਿ ਰਿਹਾ ਤੂੰ ਉਸ ਗੱਲ ਉੱਤੇ ਵਿਸ਼ਵਾਸ ਕਰ। ਪੜ੍ਹਾਂਗੇ ਇਸ ਵਿਸ਼ਵਾਸ ਤੋਂ ਬਾਅਦ ਅਗਲਾ ਹਿੱਸਾ।
ਤੁਸੀਂ ਜਿਹਨੂੰ ਨਹੀਂ ਜਾਣਦੇ ਉਹਦੀ ਭਗਤੀ ਕਰਦੇ ਹੋ।
ਹਾਂ, ਕਈ ਵਾਰ ਨਾ ਅਸੀਂ ਕਿਸੇ ਨੂੰ ਜਾਣਦੇ ਨਹੀਂ, ਅਸੀਂ ਉਹਦੀ ਭਗਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਸਾਨੂੰ ਪਤਾ ਹੀ ਨਹੀਂ ਹੁੰਦਾ ਕੌਣ ਹੈ। ਜਿਵੇਂ ਜਿਵੇਂ ਲੋਕੀ ਉੱਥੇ ਭਗਤੀ ਕਰਦੇ ਆ, ਅਸੀਂ ਉਹਨਾਂ ਨੂੰ ਉੱਦਾਂ ਹੀ ਭਗਤੀ ਕਰਨੀ ਸ਼ੁਰੂ ਕਰ ਦਿੰਦੇ ਹਾਂ, ਪਤਾ ਹੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਵੀ ਕਿਹਾ ਕਿ ਤੁਸੀਂ ਉਹਦੀ ਭਗਤੀ ਕਰਦੇ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ। ਭੈਣ ਜੀ, ਇਸ ਤੋਂ ਪਹਿਲਾਂ ਜਿਹੜੀ ਆਇਤ ਤੁਸੀਂ ਪੜ੍ਹੀ ਨਾ, ਸਟਾਰਟ ਕੀਤਾ, ਉੱਥੋਂ ਦੁਬਾਰਾ ਪੜ੍ਹਿਓ।
ਭਗਤੀ ਵਾਲਾ ਜਿਸਮ।
ਤੁਸੀਂ ਜਿਹਨੂੰ ਨਹੀਂ ਜਾਣਦੇ ਉਹਦੀ ਭਗਤੀ ਕਰਦੇ ਹੋ। ਅਸੀਂ ਉਹਦੀ ਭਗਤੀ ਕਰਦੇ ਹਾਂ ਜਿਹਨੂੰ ਜਾਣਦੇ ਹਾਂ, ਇਸ ਲਈ ਜੋ ਮੁਕਤੀ ਯਹੂਦੀਆਂ ਤੋਂ ਹੈ।
ਹਾਂ, ਮੁਕਤੀ ਕਿੱਥੋਂ ਆ? ਯਹੂਦੀਆਂ ਤੋਂ। ਉਸ ਤੋਂ ਅੱਗੇ ਪੜਾਂਗੇ।
ਪਰ ਉਹ ਸਮਾਂ ਆਉਂਦਾ ਹੈ, ਸਗੋਂ ਹੁਣੇ ਹੈ, ਜੋ ਸੱਚੇ ਭਗਤ ਆਤਮਾ ਔਰ ਸਚਾਈ ਨਾਲ ਪਿਤਾ ਦੀ ਭਗਤੀ ਕਰਨਗੇ, ਕਿਉਂਕਿ ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਹੈ।
ਬਸ ਜੀ, ਬੋਲੋ ਹਾਲੇਲੂਇਆ। ਪ੍ਰਭੂ ਨੇ ਕਿਹਾ ਨਾ ਤਾਂ ਪਹਾੜਾਂ ਤੇ ਤੇ ਨਾ ਜਰੂਸ਼ਲਮ ਵਿੱਚ ਭਗਤੀ ਕਰਨ ਦੀ ਲੋੜ ਨਹੀਂ ਹੈ। ਇਹ ਗੱਲ ਪਤਾ ਕਿਉਂ ਪ੍ਰਭੂ ਯਿਸੂ ਮਸੀਹ ਨੇ ਕਹੀ? ਕਿਉਂਕਿ ਜਿਹੜਾ ਭਵਨ ਸੀਗਾ ਸੁਲੇਮਾਨ ਨੇ ਬਣਾਇਆ, ਧਿਆਨ ਨਾਲ ਗੱਲ ਸੁਣਿਓ, ਆਹ ਗੱਲ ਬੜੇ ਤੁਹਾਡੇ ਕੰਮ ਦੀ ਹੈ, ਤੁਸੀਂ ਗਾਂਹ ਕਿਸੇ ਨੂੰ ਸੁਣਾ ਸਕਦੇ ਆ। ਜਿਹੜਾ ਭਵਨ ਸੁਲੇਮਾਨ ਨੇ ਬਣਾਇਆ ਸੀਗਾ, ਉਹ ਭਵਨ ਜਿਹੜਾ ਦਾਊਦ ਦੇ ਕੋਲੋਂ ਨਹੀਂ ਬਣ ਸਕਿਆ, ਦਾਊਦ ਦਾ ਸੁਪਨਾ ਹੀ ਰਹਿ ਗਿਆ। ਦਾਊਦ ਕਹਿੰਦਾ ਸੀ ਮੈਂ ਚਾਹੁੰਦਾ ਕਿ ਤੇਰਾ ਭਵਨ ਮੈਂ ਬਣਾਵਾਂ, ਪਰ ਪਰਮੇਸ਼ਵਰ ਨੇ ਦਾਊਦ ਦੇ ਕੋਲੋਂ ਉਹ ਭਵਨ ਬਣਾਇਆ ਨਹੀਂ, ਕਿਉਂਕਿ ਦਾਊਦ ਤੋਂ ਪਰਮੇਸ਼ਵਰ ਇੰਨਾ ਖੁਸ਼ ਨਹੀਂ ਸੀਗਾ। ਪਰਮੇਸ਼ਵਰ ਨੇ ਕਿਹਾ ਵੀ ਤੂੰ ਤਾਂ ਨਹੀਂ ਬਣਾ ਸਕਿਆ, ਪਰ ਮੈਂ ਭਵਨ ਜਿਹੜਾ ਹੋਵੇਗਾ ਜ਼ਰੂਰ ਭਵਨ ਮੇਰਾ ਇਸਰਾਇਲ ਦੇ ਵਿੱਚ, ਜਰੂਸ਼ਲਮ ਵਿੱਚ, ਪਰ ਉਹ ਤੇਰਾ ਪੁੱਤਰ ਸੁਲੇਮਾਨ ਆ ਕੇ ਬਣਾਵੇਗਾ। ਸੋ ਜਰੂਸ਼ਲਮ ਜਿਹੜਾ ਭਵਨ ਬਣਿਆ, ਉਸ ਭਵਨ ਦੇ ਉੱਤੇ ਸਭ ਤੋਂ ਪਹਿਲਾਂ ਜਿਹੜਾ ਸੀ ਅਟੈਕ ਕੀਤਾ, ਉਹ ਕੀਤਾ ਸੀਗਾ ਇਰਾਕ ਦੇ ਵਿੱਚ, ਜਿਹੜਾ ਬਾਬੁਲ ਦਾ ਰਾਜਾ ਸੀਗਾ। ਉਸ ਵੇਲੇ ਇਰਾਕ ਦਾ ਨਾਮ ਬਾਬੁਲ ਸੀ ਤੇ ਉਸ ਰਾਜੇ ਦਾ ਨਾਮ ਸੀਗਾ ਨਬੂਕਦਨੱਸਰ। ਉਸ ਰਾਜੇ ਨੇ ਭਵਨ ਦੇ ਉੱਤੇ ਜਿਹੜਾ ਸੀਗਾ ਹਮਲਾ ਕੀਤਾ ਤੇ ਸਾਰਾ ਕੁਝ ਲੁੱਟ ਪੁੱਟ ਕੇ ਉਹ ਲੈ ਗਿਆ ਤੇ ਉਹ ਭਵਨ ਢੱਠ ਗਿਆ ਸੀਗਾ। ਪਹਿਲਾਂ ਭਵਨ ਦੇ ਵਿੱਚ ਭਗਤੀ ਕਰਦੇ ਸੀਗੇ ਪਰਮੇਸ਼ਰ ਦੀ, ਪਰ ਪ੍ਰਭੂ ਯਿਸੂ ਮਸੀਹ ਜਦੋਂ ਇਸ ਧਰਤੀ ਦੇ ਉੱਤੇ ਆ ਗਏ ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਹੁਣ ਪਰਮੇਸ਼ਰ ਹੱਥ ਦੇ ਬਣਾਏ ਹੋਏ ਮੰਦਰਾਂ ਦੇ ਵਿੱਚ ਨਹੀਂ ਰਹਿੰਦਾ। ਬੋਲੋ ਹਾਲੇਲੂਇਆ। ਹੁਣ ਪਰਮੇਸ਼ਰ ਹੱਥ ਦੇ ਬਣਾਏ ਹੋਏ ਮੰਦਰਾਂ ਵਿੱਚ ਨਹੀਂ ਰਹਿੰਦਾ।
ਨਹੀਂ ਰਹਿੰਦਾ।
ਤੇ ਮੈਂ ਦੱਸਦਾ ਹਾਂ, ਕਈ ਲੋਕੀ ਮੈਨੂੰ ਸਵਾਲ ਕਰਦੇ ਆ ਵੀ ਜੇਕਰ ਹੱਥ ਦੇ ਬਣਾਏ ਮੰਦਰਾਂ ਵਿੱਚ ਨਹੀਂ ਰਹਿੰਦਾ ਤਾਂ ਤੁਸੀਂ ਚਰਚ ਵਿੱਚ ਕੀ ਕਰਨ ਜਾਂਦੇ, ਹੈਨਾ? ਮੈਂ ਕਿਹਾ ਵੀ ਉੱਥੇ ਵੀ ਪਰਮੇਸ਼ਵਰ ਹੈ ਨਹੀਂਗਾ। ਉਹਨਾਂ ਨੂੰ ਦੱਸੀਦਾ ਵੀ ਇਹ ਭੇਤ ਦੀ ਗੱਲ ਆ, ਇਹ ਭੇਤ ਦੀ ਗੱਲ ਕਿਸੇ ਨੂੰ ਦੱਸੀ ਨਾ, ਜੇ ਕੋਈ ਪੁੱਛੂਗਾ ਤਾਂ ਮੇਰੇ ਕੋਲ ਆਈ, ਹੈਨਾ? ਚਰਚਾਂ ਵਿੱਚ ਵੀ ਪਰਮੇਸ਼ਵਰ ਰਹਿੰਦਾ ਨਹੀਂ। ਉਹ ਫਿਰ ਕਹਿੰਦਾ ਵੀ ਕਿੱਦਾਂ ਰਹਿੰਦਾ, ਪਰ ਕਿੱਦਾਂ ਫਿਰ ਤੁਸੀਂ ਕਰਨ ਕੀ ਜਾਂਦੇ ਆ ਉੱਥੇ? ਮੈਂ ਕਿਹਾ ਵੀ ਪਰਮੇਸ਼ਵਰ ਸਾਡੇ ਨਾਲ ਹੀ ਉੱਥੇ ਭਵਨ 'ਚ ਜਾਂਦਾ, ਸਾਡੇ ਇੱਥੇ ਅੰਦਰ ਆ ਨਾ। ਜਦ ਔਰਤ ਨੂੰ ਕੀ ਕਿਹਾ ਪ੍ਰਭੂ ਯਿਸੂ ਮਸੀਹ ਨੇ? ਤੂੰ ਮੇਰੀਆਂ ਗੱਲਾਂ ਤੇ ਪ੍ਰਤੀਤ ਕਰ, ਤੇ ਅਸੀਂ ਵੀ ਯਿਸੂ ਮਸੀਹ ਦੀਆਂ ਗੱਲਾਂ ਤੇ ਪ੍ਰਤੀਤ ਕਰਨੀ। ਪ੍ਰਭੂ ਨੇ ਕਿਹਾ ਹੱਥ ਦੇ ਬਣਾਏ ਹੋਏ ਮੰਦਰਾਂ ਦੇ ਵਿੱਚ ਪਰਮੇਸ਼ਵਰ ਨਹੀਂ ਰਹਿੰਦਾ। ਉਹ ਮੰਦਰ ਢੱਠ ਗਿਆ ਤੇ ਹੁਣ ਯਹੂਦੀ ਫਿਰ ਉਸ ਮੰਦਰ ਨੂੰ ਬਣਾਉਣ ਵਾਸਤੇ ਜਾ ਰਹੇ ਆ। ਬੜੀਆਂ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਤੇ ਮੈਂ ਜਾਣ ਕੇ ਥੋੜ੍ਹਾ ਥੋੜ੍ਹਾ ਤੁਹਾਨੂੰ ਟੱਚ ਕਰਾਂਗਾ।
ਬੜੀਆਂ ਵੱਡੀਆਂ ਗੱਲਾਂ ਵੀ ਹੈ, ਪਾਦਰੀ ਭਾਵੇਂ ਛੋਟਾ ਹੀ ਆ ਪਰ ਗੱਲਾਂ ਬੜੀਆਂ ਵੱਡੀਆਂ ਹੈ। ਸੋ ਜਿਹੜਾ ਭਵਨ ਬਣਨਾ ਆ, ਜੇ ਇਸ ਭਵਨ ਦੀ ਬਣਾਉਣ ਵਾਸਤੇ ਲੜਾਈ ਹੋ ਰਹੀ ਆ ਇਸਰਾਇਲ ਔਰ ਫਲਸਤੀਨ ਦੀ, ਇਸ ਲੜਾਈ ਦੇ ਵਿੱਚ ਸਿਰਫ ਇਸਰਾਇਲ ਤੇ ਫਲਸਤੀਨ ਨਹੀਂ ਹੋਣਗੇ, ਬਹੁਤ ਸਾਰੇ ਦੇਸ਼ਾਂ ਨੇ ਮਿਲਣਾ ਉਹ ਭਵਨ ਬਣਾਉਣ ਦੇ ਵਾਸਤੇ। ਉਹ ਭਵਨ ਬਣ ਵੀ ਜਾਣਾ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਭਵਨ ਬਣਾਉਣ ਦੇ ਹੱਕ ਵਿੱਚ ਪ੍ਰਭੂ ਯੀਸ਼ੂ ਮਸੀਹ ਨਹੀਂ ਹੈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਜੋ ਕਹਿ ਦਿੱਤਾ ਕਹਿ ਦਿੱਤਾ। ਲਿਖਿਆ ਧਰਤੀ ਤੇ ਆਕਾਸ਼ ਟਲ ਜਾਣਗੇ ਪਰ ਪਰਮੇਸ਼ਰ ਦੇ ਵਚਨ ਕਦੇ ਵੀ ਨਹੀਂ ਟਲਦੇ। ਪ੍ਰਭੂ ਨੇ ਕਿਹਾ ਵੀ ਪਰਮੇਸ਼ਰ ਹੱਥ ਦੇ ਬਣੇ ਹੋਏ ਮੰਦਰਾਂ ਵਿੱਚ ਨਹੀਂ ਰਹਿੰਦਾ, ਇਹਦਾ ਮਤਲਬ ਨਹੀਂ ਰਹਿੰਦਾ। ਅਸੀਂ ਭਵਨ ਵਿੱਚ ਜਾਂਦੇ ਹਾਂ ਤੇ ਸਾਡੇ ਜਾਣ ਦੇ ਨਾਲ ਹੀ ਪਰਮੇਸ਼ਰ ਉੱਥੇ ਜਾਂਦਾ, ਕਿਉਂਕਿ ਪਰਮੇਸ਼ਰ ਕਿੱਥੇ ਆ? ਸਾਡੇ ਅੰਦਰ। ਲਿਖਿਆ ਤੁਸੀਂ ਪਰਮੇਸ਼ਰ ਦੇ ਰਹਿਣ ਦੀ ਜਗ੍ਹਾ ਆ, ਤੁਸੀਂ ਹੈਕਲ ਆ ਪਰਮੇਸ਼ਰ ਦੀ।
ਆਪਾਂ ਜਾਵਾਂਗੇ ਤਾਂ ਉਹ ਜਾਊਗਾ।
ਹਾਂਜੀ, ਅਸੀਂ ਜਾਵਾਂਗੇ ਉੱਥੇ ਇਕੱਠੇ ਹੋ ਕੇ ਬੈਠਾਂਗੇ ਤੇ ਉੱਥੇ ਹੀ ਪਰਮੇਸ਼ਰ।
ਤੇ ਫੇਰ ਹੀ ਨਾਂ ਲਵਾਂਗੇ ਤੇ ਫੇਰ ਹੀ ਉਹਨਾਂ ਹਾਜ਼ਰ ਹੋਣਾ।
ਪਤਾ ਕਿੱਦਾਂ? ਹਾਂਜੀ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਇਹ ਵੀ ਕਿਹਾ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਉੱਥੇ ਉੱਥੇ ਹਾਜ਼ਰ ਆ।
ਹਾਜ਼ਰ ਆ।
ਬੋਲੋ ਹਾਲੇਲੂਇਆ।
ਲੱਗਦਾ ਦਿਮਾਗ 'ਚ ਕੁਛ ਕੁਛ ਪਤਾ ਆ।
ਹਾਂਜੀ, ਹਾਂ। ਸੋ ਪ੍ਰਭੂ ਕਿੱਥੇ ਆ? ਜਿੱਥੇ ਅਸੀਂ ਬੈਠੇ ਹਾਂ। ਪ੍ਰਭੂ ਕਿੱਥੇ ਆ? ਜਿੱਥੇ ਅਸੀਂ ਦੋ ਚਾਰ ਮਿਲ ਕੇ ਪ੍ਰਭੂ ਦੀ ਇਬਾਦਤ ਕਰਦੇ ਹਾਂ, ਪ੍ਰਭੂ ਦਾ ਸਤਸੰਗ ਕਰਦੇ ਹਾਂ। ਨਾ ਪ੍ਰਭੂ ਕਿਸੇ ਪਹਾੜਾਂ ਤੇ ਆ ਤੇ ਨਾ ਜਰੂਸ਼ਲਮ ਦੇ ਵਿੱਚ ਆ ਤੇ ਨਾ ਭਵਨ ਦੇ ਵਿੱਚ ਆ। ਹੁਣ ਕਿਉਂਕਿ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਤੇ ਚਾੜਿਆ ਸੀ ਨਾ, ਤੇ ਲਿਖਿਆ ਉਦੋਂ ਹੈਕਲ, ਜਿਹੜੀ ਹੈਕਲ ਸੁਲੇਮਾਨ ਦੀ ਹੈਕਲ ਸੀਗੀ, ਇਹਦਾ ਪਰਦਾ ਲੱਗਾ ਹੋਇਆ ਸੀਗਾ, ਉਹ ਪਰਦਾ ਉੱਪਰੋਂ ਲੈ ਕੇ ਹੇਠਾਂ ਤੱਕ ਫਟ ਗਿਆ ਸੀਗਾ।
ਹਾਂਜੀ,
ਇਹਦਾ ਮਤਲਬ ਜਿਹੜਾ ਪਰਮੇਸ਼ਵਰ ਸਾਡੇ ਵਿੱਚ ਪਰਦਾ ਸੀਗਾ ਉਹ ਪਰਦਾ ਹਟ ਗਿਆ, ਤੇ ਹੁਣ ਸਾਡੇ ਤੇ ਪਰਮੇਸ਼ਵਰ ਵਿੱਚ ਕੋਈ ਦੀਵਾਰ ਨਹੀਂ ਗੀ, ਕੋਈ ਪਰਦਾ ਨਹੀਂ ਗਾ। ਡਾਇਰੈਕਟ ਸਾਡੀ ਗੱਲਬਾਤ ਹੁੰਦੀ ਹੈ ਪਰਮੇਸ਼ਵਰ ਦੇ ਨਾਲ। ਸੋ ਉਸ ਔਰਤ ਨੇ ਕਿਹਾ ਕਿ ਸਾਡੇ ਬਜ਼ੁਰਗ ਪਰਬਤਾਂ ਤੇ ਭਗਤੀ ਕਰਦੇ, ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਵੀ ਨਾ ਪਰਬਤਾਂ ਤੇ ਤੇ ਨਾ ਜਰੂਸ਼ਲਮ ਵਿੱਚ ਕਿਤੇ ਭਗਤੀ ਕਰਨ ਦੀ ਲੋੜ ਨਹੀਂ ਆ। ਪ੍ਰਭੂ ਯਿਸੂ ਮਸੀਹ ਨੇ ਕਿਹਾ ਜਦ ਤੂੰ ਪ੍ਰਾਰਥਨਾ ਕਰੇ ਤੇ ਆਪਣੇ ਕੋਠੜੀ ਦੇ ਅੰਦਰ ਜਾ ਤੇ ਦਰਵਾਜ਼ਾ ਕਰ ਲਾ ਬੰਦ, ਤੇ ਉੱਥੇ ਬੈਠ ਕੇ ਤੂੰ ਦੁਆ ਪ੍ਰਾਰਥਨਾ ਕਰ, ਜਿਹੜੀ ਗੁਪਤ ਵਿੱਚ ਤੇਰੀ ਪ੍ਰਾਰਥਨਾ ਉਹ ਤੇਰੀ ਸੁਣੀ ਜਾਵੇਗੀ।
ਉਹਦੇ
ਬੋਲੋ ਹਾਲੇਲੂਇਆ। ਬਹੁਤਿਆਂ ਲੋਕਾਂ ਨੂੰ ਇਕੱਠੇ ਕਰਨ ਦੀ ਲੋੜ ਨਹੀਂ, ਬਹੁਤੇ ਲੋਕਾਂ ਵਿੱਚ ਬੈਠ ਕੇ ਪ੍ਰਾਰਥਨਾ ਕਰਨ ਦੀ ਲੋੜ ਨਹੀਂ, ਤੁਸੀਂ ਇਕੱਲੇ ਬੈਠ ਕੇ ਪ੍ਰਾਰਥਨਾ ਕਰ ਦਿੰਦੇ ਹੋ। ਕਈ ਵਾਰ ਆਪਾਂ ਰਾਤ ਨੂੰ ਉੱਠਦੇ ਹਾਂ, ਹੈ ਨਾ, ਜਦੋਂ ਜਾਗ ਆਉਂਦੀ ਉਦੋਂ ਆਪਾਂ ਇਕੱਲੇ ਪ੍ਰਾਰਥਨਾ ਕਰਨ ਲੱਗ ਪੈਂਦੇ, ਤੇ ਕੀ ਉੱਥੇ ਪਰਮੇਸ਼ਰ ਨਹੀਂ? ਉੱਥੇ ਪਰਮੇਸ਼ਰ ਹਾਜ਼ਰ ਹੋ ਜਾਂਦਾ।
ਉੱਥੇ ਹੀ ਹਾਜ਼ਰ।
ਪਰਮੇਸ਼ਰ ਨੇ ਕਿਹਾ ਮੈਂ ਤੈਨੂੰ ਇਕੱਲਾ ਨਹੀਂ ਛੱਡਾਂਗਾ, ਤੂੰ ਇਕੱਲਾ ਵੀ ਪ੍ਰਾਰਥਨਾ ਕਰਦਾ ਨਾ ਤੇ ਮੈਂ ਤੈਨੂੰ ਇਕੱਲਾ ਨਹੀਂ ਛੱਡਾਂਗਾ। ਪਰਮੇਸ਼ਰ ਉਦੋਂ ਹੀ ਹਾਜ਼ਰ ਹੋ ਜਾਂਦੇ ਆ। ਸੋ ਇਸ ਹਿੱਸੇ ਵਿੱਚ ਅਸੀਂ ਜੋ ਪੜ੍ਹਿਆ ਆ, ਔਰ ਪ੍ਰਭੂ ਯਿਸੂ ਮਸੀਹ ਨੇ ਕਿਹਾ ਆ ਕਿ ਪ੍ਰਭੂ ਐਸੇ ਭਗਤਾਂ ਨੂੰ ਚਾਹੁੰਦਾ ਆ, ਹਨਾ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਪਰ ਤੁਸੀਂ ਕਿਤੇ ਵੀ ਬੈਠ ਕੇ ਆਤਮਾ ਦੇ ਨਾਲ ਔਰ ਸੱਚਾਈ ਦੇ ਨਾਲ ਭਗਤੀ ਕਰੋਗੇ ਤੇ ਪਰਮੇਸ਼ਰ ਤੁਹਾਨੂੰ ਪਸੰਦ ਕਰੇਗਾ। ਬੋਲੋ ਹਾਲੇਲੂਇਆ।
ਕਿੱਦਾਂ ਭਗਤੀ ਕਰਾਂਗੇ? ਰੂਹ ਤੇ ਸੱਚਾਈ ਦੇ ਨਾਲ। ਰੂਹ ਤੇ ਸੱਚਾਈ ਨਾਲ ਭਗਤੀ ਕਰਨ ਵਾਲੇ ਨੂੰ ਪਰਮੇਸ਼ਰ ਪਿਆਰ ਕਰਦਾ। ਜਿਹੜੇ ਆਤਮਾ ਦੇ ਨਾਲ, ਆਤਮਾ ਵਿੱਚ ਮਗਨ ਹੋ ਕੇ ਭਗਤੀ ਕਰਦੇ ਆ ਤੇ ਸੱਚਾਈ ਦੇ ਨਾਲ ਭਗਤੀ ਕਰਦੇ ਆ, ਪਰਮੇਸ਼ਰ ਐਸੇ ਭਗਤਾਂ ਨੂੰ ਚਾਹੁੰਦਾ ਹੈ। ਕਿਸੇ ਜਾਣ ਦੀ ਲੋੜ ਨਹੀਂ। ਪ੍ਰਭੂ ਕਹਿੰਦਾ ਵੀ ਘਰ ਬੈਠ ਕੇ ਤੁਸੀਂ ਸੱਚਾਈ ਦੇ ਨਾਲ, ਆਤਮਾ ਦੇ ਨਾਲ ਤੁਸੀਂ ਭਗਤੀ ਕਰੋ। ਮੈਂ ਇੱਥੇ ਮੇਰੇ ਕੋਲ ਭਾਈ ਆ ਕੇ ਬੈਠੇ ਜਾਂਦੇ ਕਈ ਵਾਰੀ, ਤੇ ਅਸੀਂ ਤਾਂ ਉਹਨਾਂ ਨੂੰ ਵਚਨ ਦੀਆਂ ਗੱਲਾਂ ਦੱਸਣੀਆਂ ਹੁੰਦੀਆਂ। ਸਾਡਾ ਦੇਸਰਾਜ ਭਾਈ ਫੁੰਮੀ ਔਰ ਸਤਪਾਲ ਸੱਤੀ, ਉਹ ਵੀ ਇੱਥੇ ਆ ਕੇ ਬੈਠ ਗਏ ਸੀਗੇ ਉਹਨਾਂ।
ਸਾਡੇ ਵਰਗੇ ਵੀ ਬਹਿ ਜਾਂਦੇ।
ਹਾਂਜੀ ਤੁਸੀਂ ਸੋ ਉਹਨਾਂ ਦੇ ਕੋਲ ਵੀ ਬੈਠ ਕੇ ਅਸੀਂ ਇਹੋ ਗੱਲਾਂ ਕਰੀਦੀਆਂ ਕਿ ਭਾਈ ਭਗਤੀ ਕਰੋ, ਨਾਮ ਜਪੋ। ਭਗਤੀ ਵਿੱਚ ਤੇ ਅਰਦਾਸਾਂ ਕਰਾਉਣ ਦੇ ਵਿੱਚ, ਕਰਨ ਵਿੱਚ ਬੜਾ ਫਰਕ ਆ। ਅਰਦਾਸ ਹੋਰ ਚੀਜ਼ ਆ ਤੇ ਭਗਤੀ ਹੋਰ ਚੀਜ਼ ਆ। ਕਈ ਅਰਦਾਸ ਹੀ ਕਰੀ ਜਾਂਦੇ ਤੇ ਕਹਿੰਦੇ ਭਗਤੀ ਆ, ਹਨਾ। ਜਦੋਂ ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਪ੍ਰੇਅਰ ਕਰਦੇ ਹਾਂ, ਅਸੀਂ ਉਹ ਇਹਦਾ ਮਤਲਬ ਅਸੀਂ ਉਹ ਪ੍ਰਾਰਥਨਾ ਜਾਂ ਤਾਂ ਅਸੀਂ ਆਪਣੇ ਵਾਸਤੇ ਕਰਦੇ ਹਾਂ ਤੇ ਜਾਂ ਆਪਣਿਆਂ ਲਈ ਕਰਦੇ ਹਾਂ, ਤੇ ਫਿਰ ਇਹਦੇ ਵਿੱਚ ਭਗਤੀ ਵਾਲਾ ਤਾਂ ਕੋਈ ਕੰਮ ਹੀ ਨਹੀਂ, ਹਨਾ। ਭਗਤੀ ਕੀ ਆ? ਭਗਤੀ ਇਹ ਆ, ਮੈਂ ਬੱਚਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ ਇਹੋ ਸਿਖਾਉਂਦਾ ਹੁੰਦਾ ਕਿ ਦੁਆ ਭਾਵੇਂ ਥੋੜ੍ਹੀ ਕਰ ਲਓ, ਪਰ ਸਤਾਇਸ਼ ਜ਼ਿਆਦਾ ਕਰੋ, ਰੱਬ ਦੀ ਵਡਿਆਈ ਜ਼ਿਆਦਾ ਕਰੋ। ਬੱਚਿਆਂ ਨੂੰ ਜ਼ਿਆਦਾ ਵਡਿਆਈ ਕਰਿਆ ਕਰੋ, ਕਿਉਂਕਿ ਪ੍ਰਾਰਥਨਾ ਸਾਡੇ ਪ੍ਰਾਰਥਨਾ ਦਾ ਜਿਹੜਾ ਆ ਉਹ ਆਮੀਨ ਹੈਗਾ ਆ। ਧਿਆਨ ਨਾਲ ਸੁਣੀਏ, ਪ੍ਰਾਰਥਨਾ ਦਾ ਕੀ ਆ? ਆਮੀਨ। ਜਦ ਕਿ ਪ੍ਰਾਰਥਨਾ ਦਾ ਐਂਡ ਹੈਗਾ ਆ, ਪਰ ਪ੍ਰਭੂ ਦੀ ਸਤਾਇਸ਼, ਉਹਦੀ ਮਹਿਮਾ ਦਾ, ਉਹਦੀ ਵਡਿਆਈ ਦਾ ਕੋਈ ਅੰਤ। ਬੋਲੋ ਹਾਲੇਲੂਇਆ। ਇਹ ਥਾਟ ਦਿੱਤਾ ਸੀ ਮੈਨੂੰ ਪ੍ਰਭੂ ਯਿਸੂ ਨੇ ਜਦੋਂ ਮੈਂ ਹਸਪਤਾਲ ਵਿੱਚ ਬਿਮਾਰ ਸੀਗਾ, ਉਹਦੇ ਥਾਟ ਪ੍ਰਭੂ ਨੇ ਮਨ 'ਚ ਪਾਇਆ ਸੀਗਾ ਕਿ ਦੁਆ ਦਾ ਅੰਤ ਆ, ਪਰ ਉਹਦੀ ਸਤਾਇਸ਼ ਦਾ ਅੰਤ ਉਹਦੀ ਸਤਾਇਸ਼ ਦਾ ਅੰਤ ਹੀ ਹੈ ਨਹੀਂ ਗਾ।
ਨਹੀਂ।
ਸੋ ਇਸ ਕਰਕੇ ਰੱਜ ਕੇ ਸਤਾਇਸ਼ ਕਰੋ। ਜਦੋਂ ਤੁਹਾਡਾ ਟਾਈਮ ਮਿਲਦਾ ਆ, ਤੁਸੀਂ ਪ੍ਰਭੂ ਦਾ ਧੰਨਵਾਦ, ਧੰਨਵਾਦ, ਧੰਨਵਾਦ ਕਰੀ ਜਾਓ। ਤੇ ਜਦੋਂ ਧੰਨਵਾਦ ਤੁਸੀਂ ਬਹੁਤਾ ਕਰਦੇ, ਕਲਾਮ 'ਚ ਲਿਖਿਆ ਧੰਨਵਾਦ ਬਹੁਤਾ ਕਰੋ। ਸੋ ਜਦੋਂ ਧੰਨਵਾਦ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਤਾਂ ਉਦੋਂ ਪਰਮੇਸ਼ਰ ਸਾਡੇ ਧੰਨਵਾਦ ਤੋਂ, ਸਾਡੀ ਸਤਾਇਸ਼ ਤੋਂ, ਸਾਡੀ ਵਡਿਆਈ ਕਰਨ ਤੋਂ ਪਰਮੇਸ਼ਰ ਖੁਸ਼ ਹੁੰਦਾ ਹੈ। ਤੇ ਜਦੋਂ ਫਿਰ ਪਰਮੇਸ਼ਰ ਖੁਸ਼ ਹੁੰਦਾ, ਉਦੋਂ ਫਿਰ ਜਦੋਂ ਮਰਜ਼ੀ ਜੋ ਮਰਜ਼ੀ ਮੰਗ ਲਓ, ਹੈ ਨਾ। ਜੈਸਾ ਤੇਰਾ ਵਿਸ਼ਵਾਸ ਹੈ, ਹੈ ਨਾ, ਸਭ ਕੁਛ ਪਰਮੇਸ਼ਰ ਕਰਨ ਦੀ ਕੁਦਰਤ ਰੱਖਦਾ। ਜੋ ਕੁਛ ਤੁਸੀਂ ਮੰਗੋਗੇ ਪ੍ਰਭੂ ਕਹਿੰਦਾ ਤੁਹਾਨੂੰ ਦੇ ਦਿੱਤਾ ਜਾਵੇਗਾ। ਮੰਗੋਗੇ ਤੇ ਪਾਓਗੇ, ਪਰ ਕਦੋਂ? ਉਹਦੀ ਸਤਾਇਸ਼ ਕਰਨ ਤੋਂ, ਉਹਦੀ ਸਤਾਇਸ਼ ਕਰਨ ਤੋਂ ਬਾਅਦ। ਸੋ ਇੱਥੋਂ ਤੱਕ ਅਸੀਂ ਅੱਜ ਦਾ ਹਿੱਸਾ ਜਿਹੜਾ ਅਸੀਂ ਰੱਖਾਂਗੇ। ਉਸ ਤੋਂ ਬਾਅਦ ਹੋਰ ਗੱਲਬਾਤ ਹੁੰਦੀ ਆ ਉਸ ਔਰਤ ਦੇ ਨਾਲ, ਸਾਮਰੀ ਔਰਤ ਦੇ ਨਾਲ। ਸੋ ਉਮੀਦ ਕਰਦਾ ਕਿ ਤੁਸੀਂ ਅਗਲੇ ਹਫ਼ਤੇ ਵੀ ਇਸ ਤਰ੍ਹਾਂ ਆਓਗੇ ਤਾਂ ਅਸੀਂ ਬਾਕੀ ਜਿਹੜੀਆਂ ਗੱਲਾਂ ਹੋਰ ਸਾਮਰੀ ਔਰਤ ਔਰ ਪ੍ਰਭੂ ਯਿਸੂ ਮਸੀਹ ਦੇ ਦਰਮਿਆਨ ਹੋ ਰਹੀਆਂ ਨਾ, ਉਹ ਵੀ ਅਸੀਂ ਹੋਰ ਸਿੱਖਾਂਗੇ। ਥੋੜ੍ਹਾ ਹਿੱਸਾ ਅਸੀਂ ਹੋਰ ਅਗਲੇ ਐਤਵਾਰ ਨੂੰ ਅਸੀਂ ਪੜ੍ਹਾਂਗੇ। ਸੋ ਖਾਸ ਗੱਲ ਜਿਹੜੀ ਆ, ਪਰਮੇਸ਼ਵਰ ਨੇ ਸਤਸੰਗ ਦੀ, ਸਾਮਰੀ ਔਰਤ ਪ੍ਰਭੂ ਯਿਸੂ ਦਾ ਸਤਸੰਗ ਕਰਦੀ ਸੀਗੀ ਤੇ ਉਹਦੀ ਸਮਝ ਖੁੱਲੀ ਜਾਂਦੀ ਸੀਗੀ। ਪਹਿਲਾਂ ਉਹਨੇ ਕਿਹਾ ਤੂੰ ਯਹੂਦੀ ਲੱਗਦਾ ਹੈ, ਕੀ ਕਿਹਾ? ਤੂੰ ਯਹੂਦੀ ਮੈਨੂੰ ਜਾਪਦਾ ਹੈ। ਫਿਰ ਉਹਨੇ ਕਿਹਾ ਮਹਾਰਾਜ। ਫਿਰ ਦੂਜੀ ਵਾਰ ਫਿਰ ਮਹਾਰਾਜ ਕਿਹਾ। ਇਹਦਾ ਮਤਲਬ ਸਮਝ ਆ ਗਈ ਕਿ ਇਹਦੇ ਕੋਲ ਬਹੁਤ ਕੁਛ ਆ। ਪ੍ਰਭੂ ਯਿਸੂ ਮਸੀਹ ਦੇ ਕੋਲ ਬਹੁਤ ਕੁਛ ਹੈਗਾ ਨਾ, ਸ਼ਾਂਤੀ ਆ, ਆਨੰਦ ਆ, ਪਿਆਰ ਆ, ਚੰਗਿਆਈ ਆ, ਸ਼ਿਫਾ ਆ, ਹਿਕਮਤ ਆ, ਧਨ ਆ, ਦੌਲਤ ਆ, ਸਵਰਗ ਰਾਜ ਆ। ਕੀ ਨਹੀਂ ਆ ਪ੍ਰਭੂ ਯਿਸੂ ਮਸੀਹ ਦੇ ਕੋਲ? ਸਭ ਕੁਛ ਹੀ ਆ। ਤੇ ਬਾਅਦ ਵਿੱਚ ਉਸ ਔਰਤ ਨੇ ਕੀ ਕਿਹਾ ਪ੍ਰਭੂ ਯਿਸੂ ਮਸੀਹ ਨੂੰ? ਕਿਹਾ ਤੂੰ ਨਬੀ ਲੱਗਦਾ ਹੈ। ਇਸੇ ਕਰਕੇ ਜਿੱਦਾਂ ਅਸੀਂ ਸੰਗਤ ਕਰਦੇ ਰਵਾਂਗੇ, ਜੁੜਦੇ ਰਵਾਂਗੇ, ਤੇ ਸਾਡੀ ਵੀ ਸਮਝ ਹੋਰ ਖੁੱਲਦੀ ਜਾਏਗੀ, ਸਾਨੂੰ ਹੋਰ ਕਲਾਮ ਦੀਆਂ ਗੱਲਾਂ ਦਾ ਪਤਾ ਲੱਗਦਾ ਜਾਏਗਾ। ਇਸ ਕਰਕੇ ਰੋਫੀ, ਸਤਸੰਗ ਹਰ ਸੰਡੇ ਕਰਿਆ ਕਰੋ। ਐਤਵਾਰ ਕਿਤੇ ਵੀ ਜਾਣ ਦਾ ਕੋਈ ਪ੍ਰੋਗਰਾਮ ਨਾ ਰੱਖਿਆ ਕਰੋ। ਸਤਸੰਗ ਕਰੋਗੇ ਤੇ ਤੁਹਾਡੀ ਬੁੱਧ ਖੁੱਲੇਗੀ, ਅਕਲ ਖੁੱਲੇਗੀ, ਕਲਾਮ ਦਾ ਪ੍ਰਕਾਸ਼ਨ ਮਿਲੇਗਾ। ਠੀਕ ਹੈ, ਪ੍ਰਭੂ ਦੇ ਵਿੱਚ ਵਧਦੇ ਜਾਵਾਂਗੇ ਤੇ ਸਾਡੀਆਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਪਰਮੇਸ਼ਰ ਦੂਰ ਕਰ ਦੇਵੇਗਾ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਝੁਕਾਵਾਂਗੇ ਔਰ ਅੱਜ ਦੇ ਵਚਨਾਂ ਦੇ ਲਈ ਧੰਨਵਾਦ ਕਰਾਂਗੇ। ਧੰਨਵਾਦ, ਧੰਨਵਾਦ। राजाओं के राजा, प्रभुओं के प्रभु, सर्वशक्तिमान परमेश्वर, सेनाओं के यहोवा, धन्यवाद, धन्यवाद, धन्यवाद। मेहरबान परमेश्वर, ਧੰਨਵਾਦ। राजाओं के राजा, ਧੰਨਵਾਦ। ਐ ਖੁਦਾਵੰਦ, ਤੁਸੀਂ ਮਹਿਮਾ ਦੇ ਯੋਗ, ਤੁਸੀਂ ਆਦਰ ਦੇ ਲਾਇਕ ਹੋ ਪਿਤਾ ਜੀ। ਧੰਨਵਾਦ, ਧੰਨਵਾਦ, ਧੰਨਵਾਦ। ਤੁਹਾਡੀਆਂ ਭਲਾਈਆਂ ਦੇ ਲਈ ਧੰਨਵਾਦ ਕਰਦੇ ਹਾਂ। ਧੰਨਵਾਦ, ਧੰਨਵਾਦ। ਅਸੀਂ ਆਪਣੀਆਂ ਅੱਖਾਂ ਨੂੰ ਬੰਦ ਰੱਖਾਂਗੇ, ਪ੍ਰਭੂ ਦਾ ਧੰਨਵਾਦ ਕਰੀਏ, ਅੱਜ ਦੇ ਵਚਨਾਂ ਦੇ ਲਈ ਧੰਨਵਾਦ ਕਰੀਏ। ਜੋ ਸਾਡੇ ਵਿਸ਼ੇ ਆ, ਉਹ ਸਾਰੇ ਵਿਸ਼ਿਆਂ ਨੂੰ ਅਸੀਂ ਪ੍ਰਭੂ ਦੇ ਹਜ਼ੂਰ ਲੈ ਕੇ ਆਵਾਂਗੇ। ਧੰਨਵਾਦ, ਧੰਨਵਾਦ। ਮਹਿਮਾ, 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 ਮਹਿਮਾ। ਪਵਿੱਤਰ, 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 ਪਵਿੱਤਰ ਸੈਨਾਓਂ ਕੇ ਯਹੋਵਾ, ਧੰਨਵਾਦ, ਧੰਨਵਾਦ, ਧੰਨਵਾਦ। ਐ ਖੁਦਾਵੰਦ, ਤੁਸੀਂ ਮਹਿਮਾ ਦੇ ਯੋਗ, ਤੁਸੀਂ ਆਦਰ ਦੇ ਲਾਇਕ ਹੋ, ਤੁਹਾਡੇ ਸਮਾਨ ਕੋਈ ਵੀ ਨਹੀਂ। ਪਿਤਾ ਜੀ, ਅਸੀਂ ਤੁਹਾਡੀ ਵਡਿਆਈ ਕਰਨੇ ਆਂ, ਸਾਡਾ ਇਕੱਠਾ ਹੋਣਾ ਤੁਹਾਨੂੰ ਚੰਗਾ ਲੱਗੇ, ਸਾਡੀ ਵਡਿਆਈ ਤੋਂ ਖੁਦਾਵੰਦ ਤੁਸੀਂ ਖੁਸ਼ ਹੋ ਖੁਦਾਵੰਦ। ਔਰ ਪਿਤਾ ਪਰਮੇਸ਼ਰ, ਜੋ ਤੁਹਾਡੇ ਕੋਲੋਂ ਮੰਗੀਏ ਉਹ ਸਾਨੂੰ ਬਖਸ਼ ਦੇਣਾ। ਧੰਨਵਾਦ, ਧੰਨਵਾਦ, ਧੰਨਵਾਦ। ਮਿਹਰਬਾਨ ਪਰਮੇਸ਼ਵਰ, ਧੰਨਵਾਦ, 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 ਧੰਨਵਾਦ। ਰਾਜਾਓਂ ਕੇ ਰਾਜਾ, ਧੰਨਵਾਦ, ਧੰਨਵਾਦ, ਧੰਨਵਾਦ। ਪਵਿੱਤਰ, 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 ਪਵਿੱਤਰ ਯਹੋਵਾ ਪਰਮੇਸ਼ਰ, ਧੰਨਵਾਦ ਹੋ। ਸਾਡੇ ਕਲਾਮ ਦੇ ਲਈ ਖੁਦਾਵੰਦ ਧੰਨਵਾਦ ਕਰਦੇ ਹਾਂ। ਤੁਸੀਂ ਆਪਣੇ ਕਲਾਮ ਨੂੰ ਸਾਡੇ ਉੱਤੇ ਪ੍ਰਗਟ ਕੀਤਾ, ਅਜੀਬ ਤਰੀਕੇ ਨਾਲ ਪ੍ਰਗਟ ਕੀਤਾ ਖੁਦਾਵੰਦ, ਧੰਨਵਾਦ। ਤੁਸੀਂ ਕਿਹਾ ਪਰਮੇਸ਼ਰ ਐਸੇ ਭਗਤਾਂ ਨੂੰ ਚਾਹੁੰਦਾ ਜੋ ਆਤਮਾ ਔਰ ਸੱਚਾਈ ਦੇ ਨਾਲ ਭਗਤੀ ਕਰਦੇ। ਖੁਦਾਵੰਦ ਸਾਨੂੰ ਸਿਖਾਓ। ਅਗਰ ਅੱਜ ਤੱਕ ਖੁਦਾਵੰਦ ਅਸੀਂ ਆਤਮਾ ਸੱਚਾਈ ਨਾਲ ਭਗਤੀ ਨਹੀਂ ਕੀਤੀ, ਤੇ ਪਿਆਰੇ ਖੁਦਾਵੰਦ ਸਾਨੂੰ ਸਿਖਾਓ ਖੁਦਾਵੰਦ, ਅਸੀਂ ਆਤਮਾ ਤੇ ਸੱਚਾਈ ਨਾਲ ਤੁਹਾਡੀ ਭਗਤੀ ਕਰ ਸਕੀਏ। ਧੰਨਵਾਦ ਕਰਨੇ ਪਿਤਾ ਪਰਮੇਸ਼ਰ।